ਬੰਦਾ ਨਾ ਕੋਈ ਦੌੜ ਲਾਉਣੀ ਹਰੇਕ ਸਿੱਖ ਗਿਆ, ਬੈਠਣਾ ਕੋਈ ਨਹੀਂ ਸਿੱਖਿਆ।
ਜੀ।
ਜੇ ਜਿਹੜੇ ਹੁਣ ਬੱਚਿਆਂ ਨੂੰ ਲੋਕ ਸਿੱਖਿਆ ਦਿੰਦੇ ਆ, ਉਹ ਨਾ ਥੋੜ੍ਹਾ ਜਿਹਾ ਹੁਣ ਆਮ ਦੇਖਦੇ ਹਾਂ ਆਪਾਂ ਵੀ ਲੋਕਾਂ ਦੀ ਦੌੜ ਪੈਸੇ ਮਗਰ ਲੱਗੀ ਹੋਈ, ਪੂਰਤੀਆਂ ਜਿਹੜੀਆਂ ਸਾਡੀਆਂ ਜ਼ਿਆਦਾ ਵਧ ਗਈਆਂ, ਅਸੀਂ ਜ਼ਿਆਦਾ ਫੈਸ਼ਨ ਪ੍ਰਸਤੀ ਹੋ ਗਏ।
ਹਾਂਜੀ। ਹਾਂਜੀ, ਹਾਂ ਜੀ। ਹੂੰ, ਹਾਂ, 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 ਹੂੰ, ਹਾਂ, ਹਾਂ, ਹੂੰ,
ਮੇਰੀ ਝਾਕ ਸੀ ਮਨ ਦੀ ਵੀ ਜਾਂ ਤਾਂ ਇੱਕ ਸੂਰਮਾ ਪੈਦਾ ਕਰਨਾ ਜਾਂ ਇੱਕ ਸੰਤ ਪੈਦਾ ਕਰਨਾ। ਕੁੜੀਆਂ ਨੂੰ ਵੀ ਜੇ ਆਪਾਂ ਇਹ ਕਹਿ ਕੇ ਤੋਰਿਆ ਜੇ ਬੇਟਾ ਬਾਹਰ ਵੀ ਜਾਣਾ, ਦੂਰ ਵੀ ਜਾਣਾ, ਅਰਦਾਸ ਕਰਕੇ ਤੁਰੋ।
ਹੂੰ,
ਮੇਰੇ ਦਾਦੇ ਨੇ ਹੀ ਕਿਹਾ ਸੀ, ਕਹਿੰਦਾ ਬੇਟਾ ਵੀ ਜਿਹੜਾ ਸਾਹਿਬ ਨੂੰ ਭਾਉਂਦਾ ਉਹ ਕਰ,
ਹੂੰ, ਹੂੰ,
ਹੋਰ ਪਾਸੇ ਨਾ ਜਾਓ।
ਹੂੰ,
ਸੋਨੂੰ ਪਤਾ ਲੱਗਣ ਲੱਗ ਜੂਗਾ। ਹੁਣ ਤੁਸੀਂ ਇੱਕ ਗੁਰਮੁਖ ਦੇ ਕੋਲੇ ਬੈਠੋਗੇ, ਸੋਨੂੰ ਉਹਨਾਂ ਦੀ ਜਿਹੜੀ ਵਾਈਬ੍ਰੇਸ਼ਨ ਹੈ ਉਹ ਦੱਸ ਦੂ, ਤੁਹਾਡੇ ਅੰਦਰ ਸਿਮਰਨ ਚੱਲ ਪਊ।
ਜੀ। ਉਹ ਦੱਸ ਹੂੰ, ਬਿਲਕੁਲ।
ਅਤੇ ਜੇ ਮਾੜਾ ਬੰਦਾ ਬੈਠੂ, ਤੁਹਾਨੂੰ ਉਦੋਂ ਪਤਾ ਲੱਗ ਜੂ ਵੀ ਇਹ ਬੰਦਾ ਮਾੜਾ, ਉੱਥੋਂ ਉੱਠ ਕੇ ਪਰੇ ਹੋ ਜਾਣਾ।
ਹੂੰ, ਅਸੀਂ ਹੂੰ, ਹਾਂ। ਸਾਡੇ ਨਾਲ ਅੰਮ੍ਰਿਤਪਾਲ ਕੌਰ ਦੇ ਮਾਤਾ ਜੀ ਨੇ, ਗੁਰਦੀਪ ਕੌਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਤੁਸੀਂ ਠੀਕ ਠਾਕ ਹੋ?
ਹਾਂ ਵੀਰ ਜੀ, ਹਾਂ ਵਧੀਆ ਚੜ੍ਹਦੀ।
ਤੁਸੀਂ ਬੱਚਿਆਂ ਨੂੰ ਬੜੀ ਸੋਹਣੀ ਜਿਹੜੀ ਆ ਤਾਲੀਮ ਦਿੱਤੀ ਆ, ਚੰਗੇ ਰਸਤੇ 'ਤੇ ਤੁਰਿਆ ਅਤੇ ਬਹੁਤ ਅੰਮ੍ਰਿਤਪਾਲ ਤੁਸੀਂ ਸੁਣਿਆ, ਬਹੁਤ ਵਧੀਆ ਸਾਨੂੰ ਲੱਗਿਆ। ਕਿਸ ਤਰ੍ਹਾਂ ਘਰ 'ਚ ਸ਼ੁਰੂ ਤੋਂ ਹੀ ਮਾਹੌਲ ਜਿਹੜਾ ਹੈਗਾ?
ਇਹ ਘਰ ਦੇ ਵਿੱਚ ਜੀ ਪਹਿਲਾਂ ਤਾਂ ਸਾਡੇ ਮੇਰੇ ਦਾਦਾ ਜੀ ਨੇ ਮੈਨੂੰ ਲਾਇਆ ਜੀ।
ਅੱਛਾ, ਤੁਸੀਂ ਵੀ ਕਰ ਲੈਂਦੇ ਕੀਰਤਨ?
ਹਾਂਜੀ ਹਾਂਜੀ, ਮੈਂ ਉਦੋਂ ਪਿੰਡਾਂ ਦੇ ਵਿੱਚ ਜਿਵੇਂ ਕੋਈ ਹੁੰਦੀਆਂ ਨਹੀਂ ਸੀ ਕੁੜੀਆਂ, ਤਾਂ ਜਮੀ ਨਹੀਂ ਸੀ ਵੀ ਮਤਲਬ ਸਾਡੇ ਪਿੰਡ 'ਚ ਮਿਲਦੀਆਂ।
ਅੱਛਾ ਜੀ।
ਅਤੇ 92 93 ਦੇ ਵਿੱਚ ਮੈਂ ਪੰਜਵੀਂ ਕੀਤੀ ਸੀ, 93 ਦੇ ਵਿੱਚ 44 ਸਾਲ ਦੀ ਮੇਰੀ ਏਜ ਹੋ ਗਈ।
ਠੀਕ ਜੀ। ਅੱਛਾ ਜੀ।
ਅਤੇ ਉਦੋਂ ਜੀ ਮੇਰੇ ਦਾਦਾ ਜੀ ਉਹ ਢਾਡੀ ਵੀ ਸੀਗੇ, ਰਾਗੀ ਵੀ ਸੀਗੇ, ਗਿਆਨੀ ਕਰਨੈਲ ਸਿੰਘ, ਮੇਰਾ ਪਿੰਡ ਕਲਾਲ ਵਾਲੇ ਜੀ।
ਅੱਛਾ। ਹੂੰ। ਅੱਛਾ।
ਅਤੇ ਉਹਨਾਂ ਨੇ, ਅਸੀਂ ਘਰ ਦੇ ਵਿੱਚ ਤਾਏ ਚਾਚਿਆਂ ਦੇ 7-8 ਬੱਚੇ ਸੀਗੇ, ਸਾਨੂੰ ਸਾਰਿਆਂ ਨੂੰ ਉਹ ਗੁਰਬਾਣੀ ਜ਼ਬਾਨੀ ਯਾਦ ਕਰਾਉਂਦੇ ਸੀ, ਪੜ੍ਹਾਉਂਦੇ ਸੀਗੇ ਜੀ।
ਅੱਛਾ। ਅੱਛਾ। ਅੱਛਾ।
ਉਹਨਾਂ ਨੇ ਸਾਨੂੰ ਵੀ ਮਤਲਬ ਇਤਿਹਾਸ ਅਤੇ ਆਨੰਦ ਕਾਰਜ ਕਰਨੇ ਮੈਨੂੰ ਸਿਖਾਏ ਜੀ।
ਹੂੰ।
ਮੈਂ 8 ਸਾਲ ਦੀ ਸੀਗੀ ਜੋ ਆਨੰਦ ਕਾਰਜ ਕਰਨ ਲੱਗੀ।
ਅੱਛਾ। ਅੱਛਾ।
ਅਤੇ ਪਿੰਡਾਂ ਦੇ ਵਿੱਚੋਂ ਵੀ ਸੰਗਤ ਲੈਣ ਆਉਂਦੀ ਹੁੰਦੀ ਸੀ।
ਅੱਛਾ, ਵਾਹ ਜੀ।
ਹਾਂ, ਸਾਡੇ ਇਹਨਾਂ ਪਿੰਡਾਂ ਦੇ ਵਿੱਚ ਤਾਂ ਜਮੀ ਮਤਲਬ ਇਸ ਪਾਸੇ ਟਾਵੇਂ ਟੱਲੀ ਹੁੰਦੇ ਸੀ 92 93 'ਚ ਦੇਖੋ, ਕੋਈ ਕੀਰਤਨੀਆ ਕੋਈ ਮਿਲਦਾ ਨਹੀਂ ਸੀ ਇੰਨਾ।
ਹੂੰ। ਹਾਂਜੀ, ਹਾਂਜੀ। ਹਾਂਜੀ, ਹਾਂ।
ਅਤੇ ਮੇਰੇ ਦਾਦਾ ਜੀ ਪਹਿਲਾਂ ਜਾਂਦੇ ਹੁੰਦੇ, ਫਿਰ ਉਹਨਾਂ ਤੋਂ ਬਾਅਦ ਵੀ ਮਤਲਬ ਉਹ ਪਤਾ ਲੱਗ ਗਿਆ ਸੰਗਤ ਨੂੰ ਘਰ ਦਾ, ਅਤੇ ਉਹ ਫਿਰ ਆਖਣ ਲੱਗ ਗਏ ਵੀ ਜੇ ਬੱਚੀ ਕਰਦੀ ਤਾਂ ਆਨੰਦ ਕਾਰਜ ਅਸੀਂ ਇਹਨਾਂ ਲਿਜਾਵਾਂਗੇ।
ਅੱਛਾ।
ਇਸ ਤਰ੍ਹਾਂ ਜੀ ਪਿੱਛੇ ਮੈਨੂੰ ਤਾਂ ਜਿੱਥੋਂ ਦੀ ਸੁਰਤ ਸੰਭਲੀ ਹੈ ਵੀ ਉਦੋਂ ਦੀ ਮਤਲਬ ਸਿਮਰਨ ਸੇਵਾ, ਕਾਰ ਸੇਵਾ 'ਚ ਜਾਣਾ, ਵੀ ਉੱਥੋਂ ਲਗਨ ਮੇਰੇ ਦਾਦਾ ਜੀ ਦਾ ਲਾਇਆ ਹੋਇਆ।
ਹੂੰ। ਹੂੰ। ਹਾਂ। ਜੀ।
ਹਾਂਜੀ।
ਅਤੇ ਫਿਰ ਤੁਹਾਨੂੰ ਜਿਹੜੇ ਇਹ ਵੀ ਹੋਇਆ ਕਿ ਬੱਚੇ ਵੀ ਸਾਡੇ ਕੀਰਤਨ ਕਰਨ ਅੱਗੇ, ਹੈ ਨਾ?
ਹਾਂਜੀ, ਅਤੇ ਉਹ ਫਿਰ ਜਦੋਂ ਮੇਰੇ ਡੈਡੀ ਨੇ ਮੇਰੇ ਵਾਸਤੇ ਰਿਸ਼ਤਾ ਲੱਭਿਆ ਜੀ, ਮੈਂ ਉਹਨੂੰ ਕਹਿ ਤਾ ਸੀ ਵੀ ਮੈਂ ਪਹਿਲਾਂ ਤਾਂ ਮੇਰੀ ਇੱਛਾ ਇਹ ਸੀ, ਮੈਂ ਕਿਹਾ ਵੀ ਮੈਂ ਭਜਨ ਬੰਦਗੀ ਕਰਨੀ ਹੈ, ਵੀ ਮੇਰਾ ਰਿਸ਼ਤਾ ਨਾ ਹੀ ਕਰੋ, ਵੀ ਮੈਂ ਭਜਨ ਬੰਦਗੀ ਕਰਨੀ।
ਅੱਛਾ। ਹਾਂਜੀ। ਅੱਛਾ ਜੀ।
ਮੇਰੀ ਜਿਹੜੀ ਸ਼ੁਰੂ ਤੋਂ ਇੱਛਾ ਸੀ, ਮੇਰੇ ਦਾਦੀ ਜੀ ਨੇ ਮੈਨੂੰ ਜਿਹੜਾ ਸਿਖਾਇਆ ਸੀ ਨਾ ਵੀ ਧਰੂ ਭਗਤ ਜੀਆਂ ਨੇ ਵੀ 5 ਸਾਲ ਦੀ ਉਮਰ 'ਚ ਪਾ ਲਿਆ, ਪ੍ਰਹਿਲਾਦ ਜੀਆਂ ਨੇ ਵੀ 5 ਸਾਲ ਦੀ ਉਮਰ 'ਚ ਵੀ ਰੱਬ ਨੂੰ ਮਿਲੇ।
ਹੂੰ। ਹੂੰ। ਹਾਂਜੀ ਹਾਂਜੀ ਹਾਂ। ਜੀ।
ਮੈਨੂੰ ਉਹ ਕਹਿ ਦਿੰਦੇ ਆ ਦਿਆ ਦਿਆ ਦੇ ਪੁੱਤ ਤੂੰ ਵੀ 5 ਸਾਲ ਦੀ ਹੋ ਗਈ, ਵੀ ਤੂੰ ਵੀ ਕੋਸ਼ਿਸ਼ ਕਰੀਂ ਜ਼ਿੰਦਗੀ ਦੇ ਵਿੱਚ ਵੀ ਰੱਬ ਨੂੰ ਮਿਲ ਕੇ ਆਉਣਾ।
ਹੂੰ।
ਬਸ ਉਹ ਮੈਨੂੰ ਇਹੀ ਪ੍ਰੇਰਨਾ ਦਿੰਦੇ ਵੀ ਮਾਲਾ ਦੇ ਦਿੰਦੇ ਆਂਦੇ, ਤੂੰ ਸਕੂਲ 'ਚ ਵੀ ਵਿਹਲਾ ਟਾਈਮ ਹੋਊ ਤੂੰ ਜਪਣਾ ਇਹਨੂੰ।
ਹਾਂ। ਅੱਛਾ। ਅੱਛਾ ਜੀ।
ਹਾਂਜੀ, ਅਤੇ ਵੀ ਮੈਂ ਵੀ ਕਹਿ ਤਾ ਸੀ ਮੈਨੂੰ ਤੁਸੀਂ ਵੀ ਮਤਲਬ ਕੋਲੇ ਵੀ ਕੋਈ ਵੱਧ ਘੱਟ ਦਾ ਕੋਈ ਉਹ ਨਹੀਂ, ਉੱਚੇ ਨੀਵੇਂ ਘਰ ਦਾ ਕੋਈ ਨਹੀਂ, ਵੀ ਮਤਲਬ ਗਰੀਬੀਆਂ ਅਮੀਰੀਆਂ ਦਾ ਕੋਈ ਨਹੀਂ, ਵੀ ਮੈਨੂੰ ਤੁਸੀਂ ਗਾਹਾਂ ਕੋਈ ਕੀਰਤਨੀਆਂ ਜਾਂ ਵੀ ਭਜਨ ਬੰਦਗੀ ਦੇ ਵਿੱਚ ਲੀਨ ਹੋਵੇ ਉਹ ਲੱਭ ਕੇ ਦਿਓ।
ਹੂੰ। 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 ਹਾਂ। ਹਾਂਜੀ। ਹਾਂ।
ਹਾਂਜੀ, ਫਿਰ ਮੇਰੇ ਡੈਡੀ ਨੇ ਉਹਨਾਂ ਮੇਰੇ ਡੈਡੀ ਦੇਖਣ ਆਏ, ਉਹ ਕਹਿੰਦੇ ਫਿਰ ਉਹਨਾਂ ਨੇ ਮੈਨੂੰ ਕੈਸਟ ਕੀਰਤਨ ਦੀ ਸੁਣਾਈ ਨਾ ਡੈਡੀ ਕਹਿੰਦੇ ਵੀ ਠੀਕ ਹੈ।
ਅੱਛਾ। ਅੱਛਾ।
ਮੈਂ ਕਿਹਾ ਵੀ ਚਲੋ ਕੋਈ ਨਹੀਂ ਜੇ ਕਰਨੀ, ਪਰ ਮੇਰੀ ਜਿਹੜੀ ਇੱਛਾ ਸੀ, ਮੈਂ ਆਖਿਆ ਵੀ ਤੁਸੀਂ ਮੈਨੂੰ ਭਜਨ ਬੰਦਗੀ ਕਰਕੇ ਜਿਹੜਾ ਮੇਰੇ ਦਾਦੇ ਨੇ ਮੈਨੂੰ ਸਿਖਾਇਆ, ਮੈਂ ਵੀ ਰੱਬ ਨੂੰ ਮਿਲਣਾ, ਮੇਰੀ ਇਹ ਇੱਛਾ ਸੀ।
ਹੂੰ। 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 ਹਾਂ। ਹੂੰ। ਮੇਰੇ ਨਾ ਦਿਮਾਗ 'ਚ ਇਹ ਆਇਆ, ਹੁਣ ਸਾਡੇ ਕਈ ਸਿੱਖ ਪਰਿਵਾਰਾਂ 'ਚੋਂ ਇਹ ਚੀਜ਼ਾਂ ਚਲੇ ਗਈਆਂ ਨੇ ਨਾ, ਮਤਲਬ ਪੀੜ੍ਹੀ ਦਰ ਪੀੜ੍ਹੀ ਚੇਂਜ ਹੋਣ ਲੱਗ ਗਏ।
ਹਾਂਜੀ ਹਾਂਜੀ
ਅੰਮ੍ਰਿਤ ਵੇਲਾ ਵੀ ਕਈ ਪਰਿਵਾਰਾਂ 'ਚੋਂ ਚਲਿਆ ਗਿਆ, ਮਤਲਬ ਕਿ ਜਿਵੇਂ ਜਿਨ੍ਹਾਂ ਨੇ ਬਜ਼ੁਰਗ ਅੰਮ੍ਰਿਤਧਾਰੀ ਸੀਗੇ, ਬਹੁਤ ਪਾਠ ਭਜਨ ਵਾਲੇ ਸੀਗੇ।
ਹਾਂਜੀ।
ਇਹ ਹੁਣ ਕੀ ਕਾਰਨ ਹੋ ਗਿਆ ਕਿ ਹੁਣ ਲੋਕੀ ਮਾਡਰਨ ਵਾਲੇ ਪਾਸੇ ਜ਼ਿਆਦਾ ਆ ਗਏ, ਜਾਂ ਮੰਨਦੇ ਨਹੀਂ, ਜਾਂ ਉਹਨਾਂ 'ਚ ਉਹ ਚੀਜ਼ ਪੈਦਾ ਹੀ ਨਹੀਂ ਕੀਤੀ ਗਈ?
ਨਹੀਂ ਜੀ, ਬੱਚੇ ਜਿਹੜੇ ਹੁਣ ਬੱਚਿਆਂ ਨੂੰ ਲੋਕ ਸਿੱਖਿਆ ਦਿੰਦੇ ਆ, ਉਹ ਨਾ ਥੋੜ੍ਹਾ ਜਿਹਾ ਹੁਣ ਆਮ ਦੇਖਦੇ ਹਾਂ ਆਪਾਂ ਵੀ ਲੋਕਾਂ ਦੀ ਦੌੜ ਪੈਸੇ ਮਗਰ ਲੱਗੀ ਹੋਈ ਹੈ, ਪੂਰਤੀਆਂ ਜਿਹੜੀਆਂ ਸਾਡੀਆਂ ਜ਼ਿਆਦਾ ਵਧ ਗਈਆਂ, ਅਸੀਂ ਜ਼ਿਆਦਾ ਫੈਸ਼ਨ ਪ੍ਰਸਤੀ ਹੋ ਗਏ।
ਹਾਂਜੀ। ਹਾਂਜੀ ਹਾਂ ਜੀ। ਹੂੰ। ਹਾਂਜੀ। ਹਾਂ, ਇਹ ਫਰਕ
ਅਤੇ ਸਾਡੇ ਦੇਖਣ ਦੇ ਵਿੱਚ ਵੀ ਦੇਖੋ, ਉਦੋਂ ਆਪਾਂ ਦੋ ਦੋ ਲੀੜਿਆਂ ਨਾਲ ਵੀ ਸਰਦੇ ਸੀ ਅਤੇ ਸਾਨੂੰ ਕੁਛ ਸਿਖਾਇਆ ਜਾਂਦਾ ਸੀ ਵਧੀਆ, ਵੀ ਸਾਡਾ ਜੀਵਨ ਵਧੀਆ ਕੋਈ ਪੁਰਾਣੇ ਬਜ਼ੁਰਗ ਘੜਦੇ ਸੀ।
ਸਰਦੇ ਸੀ। ਹਾਂਜੀ ਹਾਂ। ਹੂੰ। ਹਾਂਜੀ ਹਾਂ।
ਅਤੇ ਹੁਣ ਆਪਾਂ ਦੇਖਦੇ ਹਾਂ ਜਿਹੜੀ 2000 ਤੋਂ ਬਾਅਦ ਜਿਹੜੀ ਜਿੰਨਾ ਮਤਲਬ ਹੈਗੀ ਹੈ ਜਨਰੇਸ਼ਨ।
ਜੀ। ਜਨਰੇਸ਼ਨ, ਹਾਂਜੀ।
ਹਾਂਜੀ, ਅਤੇ ਇਹ ਮਤਲਬ ਕਿ ਇਹ ਸਿਖਾਉਂਦੇ ਹੁਣ ਹਰੇਕ ਦੀ ਦੌੜ ਹੀ ਇਹ ਲੱਗੀ ਹੈ ਵੀ ਇਹ ਰੱਬ ਦੇ ਰਾਹ ਜਾ ਕੇ ਕੀ ਕਰਨਾ ਇਹਨਾਂ, ਮਾੜਾ ਮੋਟਾ ਵੀ ਬੇਟਾ ਬਾਣੀ ਪੜ੍ਹ ਲਓ।
ਹੂੰ। ਹੂੰ।
ਆਮ ਲੋਕ ਐਂ ਮੈਂ ਸਿਖਾਉਂਦੇ ਦੇਖੇ ਵੀ ਤੁਸੀਂ ਬਸ ਨਾ ਦੇਖੋ ਕੋਈ ਜੋਬ ਮਿਲ ਜੇ, ਕੋਈ ਇੱਧਰ ਪੈਸਾ ਬਣਦਾ ਇੱਧਰ ਬਣਦਾ।
ਹਾਂ। ਹਾਂਜੀ ਹਾਂ। ਹਾਂ, ਜਿੱਧਰ ਹਾਂ ਉੱਧਰ ਨੂੰ ਭੱਜਦੇ ਆ ਨਾ।
ਹਾਂਜੀ, ਅਤੇ ਮੈਨੂੰ ਇਹ ਚੀਜ਼ ਸਿਖਾਈ ਪਹਿਲੇ ਦਿਨੋਂ ਮੇਰੇ ਦਾਦਾ ਜੀ ਨੇ, ਮਤਲਬ ਸਾਰੀ ਜ਼ਿੰਦਗੀ ਦੀ ਚੀਜ਼ ਹੀ ਮੇਰੇ ਦਿਮਾਗ 'ਚ ਭਰਤੀ ਸੀ।
ਹਾਂ, ਇਹ ਹੁਣ ਵੀ ਕਿੰਨੀ ਜ਼ਰੂਰੀ ਆ ਨਾ ਜੀ, ਜਿਵੇਂ ਹੁਣ ਸਾਡੇ ਪਰਿਵਾਰਾਂ 'ਚ ਬੱਚਿਆਂ ਦੇ ਜਿਹੜੇ ਪਤਿਤ ਹੋ ਰਹੇ ਨੇ, ਹੈ ਨਾ, ਮਤਲਬ ਜਿਹੜੇ ਚੰਗੇ ਗੁਰਸਿੱਖ ਪਰਿਵਾਰ ਸੀਗੇ, ਉਹਨਾਂ ਦੀਆਂ ਬੱਚੀਆਂ ਵੀ ਅੱਗੇ ਅੰਮ੍ਰਿਤਧਾਰੀ ਨਹੀਂ ਹੋ ਰਹੀਆਂ, ਗੁਰਬਾਣੀ ਨਾਲ ਨਹੀਂ ਜੁੜੀਆਂ।
ਹੂੰ। ਹਾਂਜੀ ਹਾਂਜੀ।
ਕਈ ਵਾਰ ਨਾ ਹੁਣ ਪੇਰੈਂਟਸ ਵੀ ਕਹਿ ਦਿੰਦੇ ਆ ਇਹ ਬੱਚੀਆਂ ਦੇ ਤਾਂ ਰਿਸ਼ਤੇ ਨਹੀਂ ਹੋਣੇ ਜੀ, ਅਸੀਂ ਕੱਲ੍ਹ ਨੂੰ ਅੰਮ੍ਰਿਤਧਾਰੀ ਕਿੱਦਾਂ ਲੱਭਾਂਗੇ ਨਾ ਜੀ।
ਨਹੀਂ, ਇਹ ਨਹੀਂ ਹੈਗਾ ਜੀ, ਇਹ ਲੋਕ ਨਾ ਇਹ ਸਾਰਾ ਇੱਕ ਤਰਲ ਹੈ ਬੰਦੇ ਦਾ।
ਹੂੰ।
ਜੀ।
ਘੋਲ ਲਾ ਲਓ, ਇੱਕ ਤਰਲਾ ਲਾ ਲਓ, ਵੀ ਸਿੱਧੇ ਜਿਹੇ ਲਫ਼ਜ਼ ਆ ਮੇਰੇ।
ਹਾਂਜੀ ਹਾਂ। ਹਾਂਜੀ ਹਾਂ।
ਅਤੇ ਵੀ ਜਾਣੀ ਬੰਦਾ ਨਾ ਕੋਈ ਦੌੜ ਲਾਉਣੀ ਹਰੇਕ ਸਿੱਖ ਗਿਆ, ਬੈਠਣਾ ਕੋਈ ਨਹੀਂ ਸਿੱਖਿਆ।
ਜੀ।
ਮੈਂ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਸੰਤ ਮਹਾਂਪੁਰਖ ਬ੍ਰਹਮ ਗਿਆਨੀਆਂ ਦੀ ਮੈਂ ਸੰਗਤ ਕਰਦੀ ਆ ਰਹੀ ਹਾਂ ਬਚਪਨ ਤੋਂ ਲੈ ਕੇ।
ਅੱਛਾ
ਦੋਦੜਾ ਸਾਹਿਬ ਮੈਂ ਬੜੀ ਸੰਗਤ ਕੀਤੀ ਹੈ, ਮੇਰੀਆਂ ਭੂਆ ਕੀਰਤਨ ਕਰਦੀਆਂ ਸੀ।
ਜੀ। ਅੱਛਾ ਜੀ।
ਮੇਰੇ ਦਾਦੇ ਹੋਰੀ ਤਾਏ ਚਾਚਿਆਂ ਦੇ ਪੁੱਤਰ ਤਿੰਨ ਸੀਗੇ, ਉਹ ਸਾਰਾ ਦਿਨ ਹੀ ਬਾਣੀ ਪੜ੍ਹੀ ਜਾਂਦੇ ਸੀ।
ਅੱਛਾ ਜੀ।
ਅਤੇ ਉਹਨਾਂ ਨੇ ਮੈਨੂੰ ਇਹ ਕਹਿਤਾ ਸੀ, ਬੇਟਾ ਕੰਮ ਤੂੰ ਮਤਲਬ ਕੰਨੀ ਨਹੀਂ ਕਤਰਾਉਣੀ, ਨਾਲ ਨਾਲ ਗੁਰਬਾਣੀ ਗਾਉਣੀ।
ਹੂੰ ਹੂੰ।
ਅਤੇ ਮੈਂ ਜੀ ਨਾਲ ਨਾਲ ਸਾਰਾ ਕੰਮ ਕਰਨਾ, ਸਾਰੇ ਕੰਮ ਹੀ ਕਰੇ ਜੀ ਜਿੰਨੇ ਆਪਣੇ ਹੁੰਦੇ ਸੀਗੇ, ਜੋ ਤਾਣੀਆਂ ਤੰਦਾਂ ਜੋ ਵੀ ਲਾ ਲਓ।
ਜੀ। ਹੂੰ ਹੂੰ। ਹਾਂ ਜੀ।
ਪਰ ਨਾਲ ਨਾਲ ਮੈਨੂੰ ਮਤਲਬ ਕਿ ਇੱਕ ਸ਼ਬਦ ਗਾਉਣਾ ਆਦਤ ਬਣ ਗਈ ਸੀ।
ਹਾਂਜੀ ਹਾਂਜੀ। ਉਹੀ ਚੀਜ਼ ਮਤਲਬ ਤੁਹਾਡੀ ਅੱਗੀ ਪੀੜ੍ਹੀ 'ਚ ਇਹ
ਹਾਂਜੀ। ਉਹ ਜੀ ਮਨ ਹੈ ਜਿਹੜਾ ਸੁਣਨ ਲੱਗ ਜਾਂਦਾ ਬੰਦੇ ਦਾ, ਫਿਰ ਉਹਨੂੰ ਹੋਰ ਕੁਛ ਚੰਗਾ ਨਹੀਂ ਲੱਗਦਾ।
ਹਾਂ ਹੂੰ।
ਕੰਮ ਵੀ ਨਾਲ ਨਾਲ ਕਰਦੇ, ਮੈਨੂੰ ਕੰਮਾਂ ਦਾ ਵੀ ਸ਼ੌਂਕ ਸੀਗਾ ਜੀ।
ਅੱਛਾ।
ਮੈਂ ਕੰਨੀ ਕੰਮ ਮੈਂ ਬੱਚਿਆਂ ਨੂੰ ਵੀ ਕਿਹਾ ਵੀ ਜੋ ਆਪਣਾ ਕਰਨਾ ਗੁਰੂ ਸਾਹਿਬ ਦਾ ਬਚਨ ਹੈ ਵੀ ਆਪਦੇ ਜਿਹੜਾ ਕੰਮ ਹੈ ਨਾ ਉਹ ਤੋਂ ਵੀ ਮਤਲਬ ਘੋਲ ਨਹੀਂ ਕਰਨੀ ਅਤੇ ਕੰਮ ਰੁਚੀ ਦੇ ਨਾਲ ਕਰਨਾ ਅਤੇ ਆਪਦੀ ਮਿਹਨਤ ਜ਼ਰੂਰ ਕਰਨੀ ਹੈ।
ਹੂੰ। ਹਾਂਜੀ ਜੀ। ਜੀ ਜੀ। ਹਾਂਜੀ ਹਾਂਜੀ
ਅਤੇ ਇੱਕ ਜੀ ਵੱਡਾ ਜਿਹੜਾ ਮਤਲਬ ਹੁੰਦਾ ਮਾਂ ਬਾਪ ਦਾ ਮਤਲਬ ਯੋਗਦਾਨ, ਮਾਂ ਦਾ ਖਾਸ ਕਰਕੇ, ਇਹ ਮੇਰੇ ਦਾਦਾ ਜੀ ਪਹਿਲਾਂ ਤੋਂ ਹੀ ਕਥਾ ਜਿਵੇਂ ਲੋਕਾਂ ਨੂੰ ਸੁਣਾਉਂਦੇ, 4 ਵਜੇ ਉਹ ਆਸਾ ਦੀ ਵਾਰ ਗਾਉਣ ਜਾਂਦੇ, ਮੈਂ ਨਾਲ ਹੀ ਵਗ ਜਾਂਦੀ, 3 ਕੁ ਸਾਲ ਦੀ ਸੀ।
ਹਾਂਜੀ ਹਾਂ। ਜੀ। ਅੱਛਾ। ਹਾਂ।
ਅਤੇ ਉਹ ਇਤਿਹਾਸ ਸੁਣਾਉਂਦੇ ਵੀ ਉਹ ਕਹਿੰਦੇ ਵੀ ਸਭ ਤੋਂ ਵੱਡਾ ਜਿਹੜਾ ਮਾਂ ਦਾ ਰੋਲ ਹੁੰਦਾ ਵੀ ਹੁਣ ਹਰਨਾਕਸ ਦੈਂਤ ਸੀਗਾ ਅਤੇ ਮਾਂ ਨੇ ਪੂਰਨ ਸੰਤਾਂ ਦੀ ਦਰਸ਼ਨ ਅਤੇ ਸੰਗਤ ਕਰੀ ਸੀ, ਤਾਂ ਘਰੇ ਰੱਬ ਪੈਦਾ ਹੋਇਆ।
ਹੂੰ। ਜੀ। ਹਾਂਜੀ ਹਾਂ, ਬਿਲਕੁਲ। ਹਾਂਜੀ ਹਾਂਜੀ ਹਾਂ। ਬਿਲਕੁਲ। ਹਾਂਜੀ
ਜਿੰਨਾ ਇੱਕ ਪਾਸੇ ਦੁਸ਼ਟ ਬੰਦਾ ਹੁੰਦਾ, ਦੂਸਰੇ ਪਾਸੇ ਉਨੀ ਭਗਤੀ ਵਾਲਾ ਆ ਕੇ ਟੱਕਰ ਲੈਂਦਾ, ਤਾਂ ਜਾ ਕੇ ਗੱਲ ਬਣਦੀ ਹੈ।
ਹਾਂਜੀ। ਹੂੰ ਹੂੰ।
ਅਤੇ ਉਸ ਦਾ ਹੰਕਾਰ ਤੋੜਨ ਵਾਸਤੇ ਦੇਖੋ ਔਰੰਗਜ਼ੇਬ ਉੱਠਿਆ ਅਤੇ ਕਲਗੀਧਰ ਪਾਤਸ਼ਾਹ ਤੋਂ ਬਿਨਾਂ ਸਰਦਾ ਨਹੀਂ ਸੀ, ਉਨੀ ਤਪੱਸਿਆ ਵਾਲੇ ਮਤਲਬ ਮੂਹਰੋਂ ਆ ਕੇ ਟਕਰਾਏ।
ਹਾਂਜੀ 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 ਹਾਂ। ਹੂੰ
ਅਤੇ ਇਸ ਤਰ੍ਹਾਂ ਜੀ ਵੀ ਮਾਂ ਦਾ ਜਿਹੜਾ ਰੋਲ ਹੈ ਜੀ, ਇਹ ਹੈਗਾ ਵੀ ਮਾਂ ਇੱਕ ਐ ਨਹੀਂ ਹੁੰਦਾ ਵੀ ਬੱਚੇ ਆਪਾਂ ਵੀ ਜਨਮ ਦੇਤਾ ਅਤੇ ਜਾਂ ਲਾ ਲਓ ਕੰਮ ਲਾਤੇ, ਸਾਰੀ ਜ਼ਿੰਦਗੀ ਚਲੋ ਪੈਸਾ ਕਮਾਉਣਾ ਸਿਖਾ ਤਾ, ਇਹ ਕੋਈ ਜ਼ਿੰਦਗੀ ਨਹੀਂ ਹੈਗੀ।
ਹੂੰ। ਹਾਂਜੀ ਹਾਂ, ਉਹਨਾਂ ਦੇ ਉੱਪਰ। ਹੂੰ। ਜੀ।
ਮੇਰੀ ਸੋਚ ਹੈ ਜੀ, ਇਹ ਮੇਰੀ ਸੋਚ ਹੈ ਵੀ ਮੈਨੂੰ ਐਂ ਲੱਗਦਾ ਜੀ ਜਿਹੜਾ ਸਿੱਖਾਂ ਨੂੰ ਖਾਲਸੇ ਨੂੰ ਮਹਾਰਾਜ ਨੇ ਰਾਜ ਹੀ ਇਹ ਬਖਸ਼ੇ, ਸਰਦਾਰੀ ਇਹ ਬਖਸ਼ੀ ਹੈ ਵੀ ਆਪਦੀ ਕਿਰਤ ਕਰੀ ਚੱਲ, ਵੀ ਫਲ ਦੀ ਸੋਚ ਨਾ ਕਰ, ਵੀ ਉਹਨੇ ਬਰਕਤਾਂ ਘਰ ਦੇ ਵਿੱਚ ਪਾ ਹੀ ਦੇਣੀਆਂ ਮਹਾਰਾਜ ਨੇ।
ਉਹ ਸਾਰੇ ਚਾਹੁੰਦੇ ਆ ਨਾ ਨਾਰਮਲ ਜ਼ਿੰਦਗੀ, ਸਾਰੇ ਚਾਹੁੰਦੇ ਆ। ਹਾਂਜੀ। ਹੂੰ। ਹਾਂਜੀ ਜੀ। ਹੂੰ।
ਇਹ ਬਰਕਤਾਂ ਪੈਂਦੀਆਂ, ਮੈਂ ਅੱਜ ਆਪ ਦੇਖ ਰਹੀ ਹਾਂ ਮੇਰੇ ਘਰ ਦੇ ਵਿੱਚ।
ਬਿਲਕੁਲ। ਹੂੰ। ਨਹੀਂ ਬਿਲਕੁਲ।
ਹਾਂਜੀ
ਜਿਹੜੀ ਤੁਹਾਡੀ ਸਿੱਖਿਆ, ਜਿਹੜੀ ਤੁਹਾਡੀ ਸੋਚ ਹੈ, ਉਹ ਅੱਗੇ ਜਾਣੀ ਓ ਜਾਣੀ ਹੈ।
ਹਾਂਜੀ,
ਤੁਹਾਡੇ ਘਰ 'ਚ ਜਿਹੜਾ ਮਾਹੌਲ ਬਿਲਕੁਲ ਹੀ ਉਹ ਆਪਣਾ ਚੇਂਜ ਹੋ ਜਾਂਦਾ। ਇੱਕ ਘਰ ਉਹ ਆ ਜਿੱਥੇ ਬਾਣੀ ਨਹੀਂ ਪੜ੍ਹੀ ਜਾਂਦੀ ਨਾ, ਹਰ ਟਾਈਮ ਉੱਥੇ ਕਲੇਸ਼ ਹੀ ਰਹਿੰਦਾ ਜਾਂ ਲੜਾਈ ਹੋ ਰਹਿੰਦੀ ਹੈ ਨਾ, ਉਹਨਾਂ ਦਾ ਬਿਲਕੁਲ ਫਰਸਟ੍ਰੇਸ਼ਨ ਹੀ ਰਹਿੰਦੀ ਆ।
ਬਿਲਕੁਲ ਜੀ। ਹਾਂਜੀ
ਇੱਕ ਉਹ ਘਰ ਆ ਜਿੱਥੇ ਗੁਰਬਾਣੀ ਪੜ੍ਹੀ ਜਾਂਦੀ ਆ, ਉੱਥੇ ਤਾਂ ਜਿਹੜਾ ਕਹਿ ਲਓ ਵੀ ਪ੍ਰਸ਼ਾਦਾ ਵੀ ਪੱਕਦਾ, ਉਹ ਵੀ ਪ੍ਰਸ਼ਾਦ ਹੀ ਆ ਮਤਲਬ ਹੈ ਨਾ, ਅਤੇ ਉਹ ਜਿਹੜਾ ਛਕੂਗਾ ਅਤੇ ਉਹ ਵੀ ਤ੍ਰਿਪਤ ਹੀ ਹੋਊਗਾ ਜਿੱਥੇ ਬਾਣੀ ਪੜ੍ਹੀ ਗਈ ਹੈ ਨਾ।
ਹਾਂਜੀ, ਪੱਕਦਾ ਜੀ। ਹਾਂਜੀ ਹਾਂਜੀ। ਇੱਕ ਤਾਂ ਜੀ ਇਹ ਚੀਜ਼ ਹੋਣੀ ਚਾਹੀਦੀ ਹੈ ਵੀ ਜਦੋਂ ਘਰ ਦੇ ਵਿੱਚ ਅਸੀਂ ਪ੍ਰਸ਼ਾਦਾ ਬਣਾਉਣਾ ਹੈ ਜਾਂ ਛਕਾਉਣਾ ਹੈ, ਇਸ਼ਨਾਨ ਕਰਕੇ ਮਾਵਾਂ ਬਣਾਉਣ ਅਤੇ ਉਹਦੇ ਨਾਲ ਨਾਮ ਜਪਣ ਅਤੇ ਗੁਰੂ ਨਾਨਕ ਪਾਤਸ਼ਾਹ ਨੂੰ ਭੋਗ ਲਵਾਉਣ ਹੀ ਲਵਾਉਣ।
ਹਾਂਜੀ ਹਾਂਜੀ।
ਜੇ ਸਾਰਿਆਂ ਦਾ ਇਕੱਠਾ ਨਹੀਂ ਲਗਾਉਣਾ, ਆਪਾਂ ਪ੍ਰਸ਼ਾਦੇ ਦੀ ਥਾਲੀ ਰੱਖੀ ਅਤੇ ਉਹਨੂੰ ਭੋਗ ਤਾਂ ਲਵਾਓ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਨੂੰ।
ਹਾਂਜੀ।
ਮੇਰਾ ਤਾਂ ਇਹ ਸੁਭਾਅ ਹੀ ਬਣ ਗਿਆ ਜੀ ਬਚਪਨ ਤੋਂ।
ਹਾਂ, ਨਹੀਂ ਬਹੁਤ ਬਹੁਤ ਚੰਗੀ ਗੱਲ।
ਅਤੇ ਇੱਕ ਮਾਂ ਦਾ ਜਿਹੜਾ ਰੋਲ ਹੁੰਦਾ ਜੀ ਵੀ ਜਿਵੇਂ ਬੱਚਾ ਮਤਲਬ ਗਰਭ ਦੇ ਵਿੱਚ ਜੋ ਬੱਚਾ ਉੱਗਦਾ ਅਤੇ ਉਦੋਂ ਤੋਂ ਇਹ ਜ਼ਰੂਰੀ ਨਹੀਂ ਵੀ ਬਾਹਰੋਂ ਹੀ ਆ ਕੇ ਅਸੀਂ ਜ਼ੋਰ ਲਾਉਂਦੇ ਹਾਂ ਬੱਚਿਆਂ ਨੂੰ।
ਹੂੰ। ਹੂੰ। ਜੀ। ਹਾਂਜੀ।
ਕਈ ਲੋਕ ਲਾਉਂਦੇ ਵੀ ਵੀ ਹੁਣ ਸਿੱਧੇ ਰਾਹ ਲੱਗ ਜਾਓ, ਹੁਣ ਤੁਸੀਂ ਵੱਡੇ ਹੋ ਗਏ ਜੀ, ਕਹਿੰਦੇ ਜੀ ਅਜੇ ਛੋਟਾ ਏ, ਵੱਡੇ ਹੋਣ ਲਾ ਦਿਆਂਗੇ, ਨਹੀਂ ਮੁੜਦਾ ਫਿਰ।
ਹੂੰ। ਹਾਂਜੀ, ਹਾਂ। ਹਾਂਜੀ। ਨਹੀਂ ਹੁੰਦਾ ਸ਼ੁਰੂ ਤੋਂ ਹੀ।
ਜਿਹੜਾ ਇਹ ਗਰਭ ਦੇ ਵਿੱਚ ਬੱਚੇ ਨੂੰ ਮਤਲਬ ਮੈਂ ਜੀ ਜਦੋਂ ਇਹਨਾਂ ਦਾ ਜਨਮ ਹੋਇਆ ਵੀ ਮਤਲਬ 10-11 ਮਹੀਨੇ ਮੈਂ ਪੂਰਾ ਨਾਮ ਜਪਿਆ ਜੀ, ਦਿਨ ਰਾਤ ਸਿਮਰਨ ਕਰਿਆ।
ਹੂੰ। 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 ਅੱਛਾ।
ਮੇਰੀ ਝਾਕ ਸੀ ਮਨ ਦੀ ਵੀ ਜਾਂ ਤਾਂ ਇੱਕ ਸੂਰਮਾ ਪੈਦਾ ਕਰਨਾ ਜਾਂ ਇੱਕ ਸੰਤ ਪੈਦਾ ਕਰਨਾ।
ਹਾਂ। ਹੂੰ। ਹਾਂ। ਹਾਂ। ਨਹੀਂ ਵਾਕਈ ਹੁਣ ਇਹਨਾਂ 'ਚੋਂ ਜਿਹੜਿਆਂ ਦੇ ਸੁਣ ਕੇ ਕੀਰਤਨ ਇਹਨਾਂ ਦਾ ਨਾ ਬੱਚਿਆਂ ਦਾ, ਮੈਂ ਅੰਮ੍ਰਿਤ ਨੂੰ ਸੁਣਿਆ ਨੇ ਬਾਕੀ ਬੱਚੇ।
ਅਤੇ ਹਾਂ, ਉਹ ਗਰਭ ਦੇ ਵਿੱਚ ਜਿਹੜੀ ਕਿਰਪਾ ਹੁੰਦੀ ਜੀ। ਮੈਂ ਇੱਕ ਦਿਨ ਬੈਠੇ ਬੈਠੇ ਇਹਨਾਂ ਦੇ ਡੈਡੀ ਨੂੰ ਕਿਹਾ, ਮੈਂ ਕਿਹਾ ਵੀ ਮੈਂ ਇੰਨਾ ਇਹਨਾਂ ਦੇ ਜਨਮ ਤੋਂ ਲੈ ਕੇ ਤਿੰਨਾਂ ਵਾਰੀ ਮੈਂ ਇੰਨਾ ਨਾਮ ਜਪਿਆ ਅਤੇ ਮੈਂ ਕਿਹਾ ਅਸਰ ਕੋਈ ਕਿੰਨਾ ਕੁ ਲੱਗਦਾ ਤੁਹਾਨੂੰ?
ਹਾਂ। ਹਾਂ। ਹੂੰ।
ਕਹਿੰਦੇ ਆ ਜਿਹੜੇ ਰਾਗ ਹੈ ਕੀ ਆ ਅੰਦਰੋਂ ਰਾਗ।
ਹਾਂ।
ਇੱਕ ਛੋਟੀ ਕੁੜੀ ਹੈ ਜੀ 13 ਕੁ ਸਾਲ ਦੀ ਜਿਹੜੀ ਇਹਨਾਂ ਨਾਲ ਗਾਉਂਦੀ ਹੈ, 8ਵੀਂ 9ਵੀਂ 'ਚ ਹੈ, ਉਹਦੇ ਜੀ ਅੰਦਰੋਂ ਹੀ ਮਤਲਬ ਆਪਣੇ ਆਪ ਹੀ ਉਹਨਾਂ ਨੇ ਇੰਨਾ ਜਿੰਨਾ ਜ਼ੋਰ ਨਹੀਂ ਲਾਇਆ ਵੀ ਮਤਲਬ ਇੰਨੀ ਮਿਹਨਤ ਹਜੇ ਉਹਨੇ ਨਹੀਂ ਕੀਤੀ, ਇਹਨਾਂ ਨੇ ਉਸਤਾਦਾਂ ਕੋਲੇ ਕੀਤੀ ਹੈ, ਉਹ ਹਜੇ 8ਵੀਂ 9ਵੀਂ 'ਚ ਹੈ ਅਤੇ ਉਹਨਾਂ ਦੇ ਜਾਣੀ ਅੰਦਰੋਂ ਹੀ ਉਪਜਦੇ ਹੈ ਰਾਗ।
ਹੂੰ। ਅੱਛਾ। ਅੱਛਾ। ਉਹਨਾਂ ਨੂੰ ਵੀ ਤੁਸੀਂ ਕਦੇ ਲੈ ਕੇ ਆਇਓ ਜ਼ਰੂਰ। ਹੂੰ। ਅੱਛਾ। ਹੂੰ। ਜੀ। ਅੱਛਾ। ਹੂੰ।
ਆਪੇ ਕਿਰਪਾ ਹੁੰਦੀ ਹੈ ਜੀ, ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ
ਹੂੰ। ਨਹੀਂ ਵਾਕਈ ਜਿਹੜੀ ਤੁਸੀਂ ਗੱਲ ਕੀਤੀ ਹੈ ਨਾ ਜੀ, ਹਰ ਚੀਜ਼ ਦਾ, ਮਾਂ ਦੀ ਸੋਚ ਦਾ, ਮਾਂ ਦੀ ਖੁਰਾਕ ਦਾ, ਹਰ ਚੀਜ਼ ਦਾ ਬੱਚੇ 'ਤੇ ਇਫੈਕਟ ਹੁੰਦਾ।
ਪੂਰਾ ਪੈਂਦੇ ਜੀ।
ਅੱਜ ਜੇ ਅਸੀਂ ਕਹਿੰਦੇ ਕਿ ਸਾਡੇ ਬੱਚੇ ਸਾਡਾ ਕਹਿਣਾ ਨਹੀਂ, ਬਹੁਤ ਪੇਰੈਂਟਸ ਨਾ ਕਈ ਵਾਰ ਕਹਿੰਦੇ ਸਾਡੇ ਬੱਚੇ ਤਾਂ ਕਹਿਣਾ ਨਹੀਂ ਮੰਨਦੇ ਜੀ, ਆਪਣੀ ਮਰਜ਼ੀਆਂ ਕਰਦੇ ਆ ਜੀ, ਇੱਦਾਂ ਕਰਦੇ ਆ, ਉੱਦਾਂ ਕਰਦੇ ਆ।
ਹਾਂਜੀ, ਹਾਂ ਹਾਂਜੀ।
ਉਹ ਸਾਰਾ ਕੁਛ ਉਹਨਾਂ ਦਾ ਹੀ ਰਿਫਲੈਕਸ਼ਨ ਹੁੰਦੀ ਹੈ, ਪੇਰੈਂਟਸ ਦੀ ਹੁੰਦੀ ਹੈ।
ਇਹ ਇੱਕ ਹੋਰ ਹੈ ਜੀ ਇਹਦੇ 'ਚ ਅੰਤਰ।
ਜੀ। ਹਾਂਜੀ।
ਜਦੋਂ ਆਮ ਮਾਵਾਂ ਨੂੰ ਦੇਖਦੇ ਹਾਂ, ਮੇਰਾ ਸੁਭਾਅ ਹੈ ਮੈਂ ਜਿਹੜੀਆਂ ਬੱਚੀਆਂ ਹੁੰਦੀਆਂ ਨਾ ਜਾਂ ਮਿਲਦੇ ਕਰਦੇ ਗੁਰਦੁਆਰੇ ਜਾਂ ਇੱਧਰ ਉੱਧਰ ਜਾਂਦੀਆਂ ਆਉਂਦੀਆਂ ਬੀਬੀਆਂ, ਮੈਂ ਕਹਿੰਦੀ ਹਾਂ ਬੱਚਿਆਂ ਨੂੰ ਤੁਸੀਂ ਘੰਟਾ ਸਾਡੇ ਕੋਲ ਭੇਜਿਆ ਕਰੋ।
ਹਾਂਜੀ। ਹਾਂਜੀ ਹਾਂ।
ਮੈਂ ਖੜਾ ਖੜਾ ਕਹਿੰਦੀ, ਇਹ ਮੈਨੂੰ ਕਹਿੰਦੇ ਤੁਸੀਂ ਸਿੱਖੀ ਦੇ ਵਿੱਚ ਲੈ ਕੇ ਆਉਂਦੇ ਹੋ, ਇੰਨਾ ਜ਼ੋਰ ਲਾਉਂਦੇ ਹੋ ਵੀ ਸਭ ਨੂੰ।
ਹਾਂਜੀ ਹਾਂ। ਹਾਂ ਹਾਂ। ਹੂੰ। ਹਾਂਜੀ।
ਮੈਂ ਕਿਹਾ ਵੀ ਇਹ ਨਾ ਇਹ ਜ਼ਰੂਰੀ ਹੈਗਾ ਵੀ ਇਹ ਆਪ ਲੋਕ ਨਾ ਗੁਰੂ ਸਾਹਿਬ ਦਾ ਬਚਨ ਹੈ, ਸਿੱਖੀ ਸਿੱਖਿਆ ਗੁਰੂ ਵਿਚਾਰ ਨਦਰੀ ਕਰਮ ਲੰਘਾਏ ਪਾਰ।
ਹੂੰ। ਵਿਚਾਰ। ਹਾਂਜੀ।
ਹਾਂਜੀ, ਵੀ ਜਿਹੜੀ ਸਿੱਖਿਆ ਵੀ ਮਤਲਬ ਪੇਰੈਂਟਸ ਹੈ ਵੀ ਬੱਚਿਆਂ ਨੂੰ ਇਹ ਸਿੱਖਿਆ ਦਿੰਦੇ ਵੀ ਬੇਟਾ ਮਾਂ ਬਾਪ ਦੇ ਆਖੇ ਲੱਗੇ ਵੀ ਆਹ ਕਰਨਾ ਆਹ ਕਰਨਾ, ਸਾਰਾ ਦਿਨ ਮਾਵਾਂ ਮੱਥਾ ਮਾਰਦੀਆਂ।
ਜੀ। ਹਾਂਜੀ। ਜੀ।
ਅਖੇ ਜੀ ਸਮਝਾਉਂਦੇ ਤਾਂ ਬਹੁਤ ਆ, ਅਸਰ ਨਹੀਂ ਹੁੰਦਾ।
ਹਾਂਜੀ ਹਾਂ।
ਅਸਰ ਕਿਉਂ ਨਹੀਂ ਹੋ ਰਿਹਾ ਜੀ?
ਹਾਂ। ਹਾਂ।
ਸਾਡੇ ਅਸੀਂ ਆਮ ਲੋਕ ਹਾਂ, ਸਾਡੀਆਂ ਗੱਲਾਂ ਦਾ ਵੱਧ ਤੋਂ ਵੱਧ ਅਸੀਂ ਆਪਣੇ ਆਪ ਦੀ ਸੇਵਾ ਕਰਾਉਣ 'ਤੇ ਜ਼ੋਰ ਲਾ ਲਾਂਗੇ, ਵੱਧ ਤੋਂ ਵੱਧ ਪੈਸਾ ਕਮਾਉਣ 'ਤੇ ਕਹਿ ਦਿਆਂਗੇ ਵੀ ਆਹ ਕਮਾ ਪੁੱਤ, ਚਲੋ ਬੱਚਾ ਕਰ ਲੂਗਾ।
ਜੀ। ਬਿਲਕੁਲ। ਹਾਂਜੀ ਹਾਂ। ਹਾਂਜੀ।
ਉਸ ਜ਼ਿੰਦਗੀ ਬਤੀਤ ਹੋ ਗਈ, ਉਹ 'ਚੋਂ ਨਿਕਲੂ ਕੀ?
ਮੈਂ ਇਹਨਾਂ ਨੂੰ ਬੱਚਿਆਂ ਨੂੰ ਇਹ ਸਿਖਾਉਂਦੀ ਰਹੀ ਵੀ ਬੇਟੇ, ਮੈਂ ਇਹ ਨਹੀਂ ਆਂਹਦੀ ਵੀ ਸਾਡੇ ਆਖੇ ਲੱਗੋ ਨਾ ਲੱਗੋ, ਪਰ ਗੁਰੂ ਨਾਨਕ ਪਾਤਸ਼ਾਹ ਦੇ ਆਖੇ ਲੱਗੋ, ਗੁਰੂ ਨਾਨਕ ਦੀ ਵਡਿਆਈ ਤੇ ਜਿਵੇਂ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਉਵੇਂ ਚੱਲ ਪਓ। ਸਾਡੇ ਆਖੇ ਬੇਸ਼ੱਕ ਜਿੱਥੇ ਮੈਂ ਕਿਹਾ ਸਿੱਖੀ 'ਚ ਤੁਹਾਨੂੰ ਸਾਡੀ 'ਚ ਫਰਕ ਲੱਗੇ, ਉਹਦੇ ਤੁਸੀਂ ਮੈਨੂੰ ਮਾਂ ਨਾ ਕਿਹੋ ਜੇ ਤੁਹਾਨੂੰ ਫਰਕ ਲੱਗੇ, ਪਰ ਜਿੱਦੇ ਮੈਨੂੰ ਤੁਹਾਡੇ ਮਤਲਬ ਥੋੜ੍ਹਾ ਜਿਹਾ ਸਿੱਖੀ ਦੇ ਵਿੱਚ ਮੈਨੂੰ ਕਿਤੇ ਚੂਕ ਨਜ਼ਰ ਆਈ ਨਾ, ਤੇ ਮੈਂ ਕਿਹਾ ਮੈਂ ਮਾਂ ਨਹੀਂ। ਸ਼ੁਰੂ ਤੋਂ ਮਤਲਬ ਬੱਚਿਆਂ ਨੂੰ ਲਾ ਲਓ ਜਿਵੇਂ ਡਰਾਇਆ ਜਾਂ ਲਾ ਲਓ ਜਾਂ ਪਿਆਰ ਨਾਲ ਵੀ ਕਿਤੇ ਨਾ ਕਿਤੇ ਘੂਰਨਾ ਵੀ ਪੈਂਦਾ ਸੀ।
ਹਾਂਜੀ।
ਤੇ ਇਹਨਾਂ ਨੂੰ ਜੇ ਹੁਣ ਵੀ ਕਾਲਜ ਦੇ ਵਿੱਚ ਵੀ ਜਾਂ ਸਕੂਲ 'ਚ ਵੀ ਜਿਵੇਂ ਜਿਵੇਂ ਪੜ੍ਹੇ ਹੈ, ਇਹਨਾਂ ਨੂੰ ਬਸ ਮੈਂ ਘੰਟਾ ਘੰਟਾ ਇਹਨਾਂ ਨੂੰ ਮਤਲਬ ਕਥਾ, ਇਹਨਾਂ ਨੂੰ ਗੁਰਬਾਣੀ ਦੇ ਜਿਹੜੇ ਵਿਚਾਰ ਆ ਇਹਨਾਂ ਨੂੰ ਸਿਖਾਉਣਗੇ ਹੀ ਸਿਖਾਉਣਗੇ ਵੀ ਜਿੱਥੇ ਤੁਹਾਨੂੰ ਜ਼ਰੂਰਤ ਹੈ ਇੱਕ ਮਾਂ ਨੂੰ ਬੋਲ ਨਾ ਮਾਰਿਓ, ਮਾਂ ਹਰ ਇੱਕ ਥਾਂ ਨਹੀਂ ਹੁੰਦੀ, ਗੁਰੂ ਸਾਹਿਬ ਨੂੰ ਬੋਲ ਮਾਰੋ। ਕਿਉਂ ਇਹ ਜਿਹੜਾ ਪ੍ਰੈਕਟੀਕਲ ਹੈ, ਇਹ ਪ੍ਰੈਕਟੀਕਲ ਕਰਵਾਓ ਬੱਚਿਆਂ ਨੂੰ ਜੀ। ਕਹੀ ਤਾਂ ਅਸੀਂ ਸਾਰੇ ਜਾਂਦੇ, ਪ੍ਰੈਕਟੀਕਲ ਕਰਵਾਓ ਇਹਨਾਂ ਨੂੰ।
ਹਾਂਜੀ ਹਾਂ,
ਕਿਉਂਕਿ ਅੱਜ ਲੋਕ ਡਰਦੇ ਜੀ ਧੀਆਂ ਜੰਮਣ ਤੋਂ। ਕਿਉਂ ਡਰਦੇ? ਆਪ ਨਿਤਨੇਮ ਨਹੀਂ ਕਰਦੇ, ਆਪਦੇ ਕੋਲੇ ਕੁਛ ਹੈ ਨਹੀਂ। ਜਦੋਂ ਮਾਵਾਂ ਕੋਲੇ ਨਿਤਨੇਮ ਤੇ ਗੁਰੂ ਸਾਹਿਬ ਤੇ ਦ੍ਰਿੜਤਾ ਹੋਵੇ ਨਾ, ਤੇ ਉਦੋਂ ਉਹਨੂੰ ਨਹੀਂ ਲੱਗਦਾ ਵੀ ਕੁੜੀਆਂ ਕਿਉਂ ਨੇ ਜਾਂ ਮੁੰਡੇ। ਕੁੜੀਆਂ ਨੂੰ ਵੀ ਜੇ ਆਪਾਂ ਇਹ ਕਹਿ ਕੇ ਤੋਰਿਆ ਜੇ ਬੇਟਾ ਬਾਹਰ ਵੀ ਜਾਣਾ, ਦੂਰ ਵੀ ਜਾਣਾ, ਅਰਦਾਸ ਕਰਕੇ ਤੁਰੋ। ਅਰਦਾਸ ਵੀ ਤਾਂ ਲੱਗੂ ਜੇ ਤੁਹਾਡਾ ਗੁਰਬਾਣੀ ਪੜ੍ਹੀਏ। ਜੇ ਗੁਰਬਾਣੀ ਪੜ੍ਹੀਏ ਤੇ ਸ਼ਹੀਦਾਂ ਸਿੰਘਾਂ ਦੇ ਪਹਿਰੇ ਲੱਗਣਗੇ। ਅਰਦਾਸ ਕਰਕੇ ਤੁਰੋ, ਨਾ ਤੁਹਾਨੂੰ ਬੱਸ ਗੱਡੀ ਦੇ ਵਿੱਚ ਨਾ ਇੱਧਰ ਉੱਧਰ ਕਲਯੁੱਗ ਦਾ ਬੰਦਾ ਇੱਕ ਵੀ ਨਹੀਂ ਟੱਕਰੂ।
ਹਾਂ, ਇਹ ਸੱਚੀ ਗੱਲ ਹੈ ਜੀ,
ਇਹ ਸੱਚਾਈ ਹੈ ਜੀ। ਇਹ ਕੋਈ ਇਹਨੂੰ
ਕਿਉਂਕਿ ਗੁਰਬਾਣੀ ਤੋਂ ਦੂਰ ਹੋਏ ਆ ਨਾ, ਇਸੇ ਕਰਕੇ ਮੈਨੂੰ ਲੱਗਦਾ ਕਿ ਸਾਡੇ ਘਰਾਂ ਦੇ ਵਿੱਚ ਜਿਹੜੀ ਸਾਡੀ ਸੋਚ ਵੀ ਨੈਗੇਟਿਵ ਹੋ ਗਈ ਹੈ ਨਾ। ਪੋਜ਼ੀਟਿਵ ਤਾਂ ਹੋਣੀ ਸੀ ਜੇ ਅਸੀਂ ਗੁਰਬਾਣੀ ਲੜ ਲੱਗੇ ਰਹਿੰਦੇ ਨਾ।
ਬਿਲਕੁਲ ਜੀ। ਮੈਂ ਜੀਵਨ ਦੇ ਵਿੱਚ ਇਹ ਚੀਜ਼ਾਂ ਦੇਖੀਆਂ ਜੀ, ਇਹੋ ਜਿਹੀਆਂ, ਜਿਵੇਂ ਆਪਾਂ ਨੂੰ ਇੱਕੋ ਦਮ ਮਤਲਬ ਲਾ ਲਓ ਛੋਟੀ ਮੋਟੀ ਘਟਨਾ ਹੋ ਗਈ, ਜਾਂ ਲਾ ਲਓ ਆਪਾਂ ਨੂੰ ਡਰ ਪੈਦਾ, ਜਾਂ ਆਫਤ ਆ ਗਈ, ਜਾਂ ਕੋਈ ਬਿਮਾਰ ਹੈ, ਜਾਂ ਕਿਵੇਂ ਵੀ ਲਾ ਲਓ ਕੋਈ ਆਮ ਕਰੰਟ ਵਗੈਰਾ ਲੱਗ ਜਾਂਦਾ, ਜਾਂ ਕਿਵੇਂ ਲਾ ਲਓ, ਉਸ ਵਕਤ ਆਪਾਂ ਭੱਜਣ ਤੇ ਰੌਲਾ ਪਾਉਣ ਦੀ ਬਜਾਏ ਵੀ ਮੈਂ ਇਹ ਪ੍ਰੈਕਟੀਕਲ ਕਰਕੇ ਦੇਖੀ ਹੈ, ਤੇ ਉਦੋਂ ਮੈਂ ਕਹਿੰਦੀ ਹਾਂ ਮਹਾਰਾਜ ਵਾਹਿਗੁਰੂ ਸੱਚੇ ਪਾਤਸ਼ਾਹ ਤੂੰ ਕਿਰਪਾ ਕਰ, ਅਸੀਂ ਕੁਛ ਨਹੀਂ ਕਰ ਸਕਦੇ। ਉਸੇ ਵਕਤ ਹੀ ਹੱਲ ਹੋ ਜਾਂਦੇ, ਉਸੇ ਵਕਤ ਹੀ ਆਪ ਹੀ ਕਿਰਪਾ ਕਰ ਦਿੰਦੀ।
ਭਰੋਸੇ ਦੀ ਵੀ ਗੱਲ ਆ ਜੀ ਵੱਡੀ,
<laughs> ਵਾਲੀ ਵੱਡੀ ਭਰੋਸੇ ਦੀ। ਜਦੋਂ ਇੱਕ ਵਾਰੀ ਆਪਾਂ ਗੁਰੂ ਸਾਹਿਬ ਨੂੰ ਦੇਖਣਾ ਸਿੱਖ ਗਏ ਜੀ, ਤੇ ਉਦੋਂ ਫਿਰ ਉਹ ਕੋਲ ਹੀ ਰਹਿੰਦਾ ਜੀ, ਉਦੋਂ ਜਾਂਦਾ ਨਹੀਂ ਕਿਤੇ।
ਮੇਰਾ ਮਨ ਕਰਦਾ ਵੀ ਤੁਹਾਡੇ ਨਾਲ ਵੀ ਪੂਰਾ ਪੋਡਕਾਸਟ ਕਰਾਇਆ ਇੱਕ, ਤੁਹਾਡੀਆਂ ਗੱਲਾਂ ਸੁਣ ਕੇ।
ਕੋਈ ਗੱਲ ਨਹੀਂ।
ਤੇ ਤੁਸੀਂ ਪਹਿਲਾਂ ਮਤਲਬ ਕਿ ਸੰਗਦੇ ਸੀ ਆਉਣ ਤੋਂ ਨਾ, ਪਰ ਮੈਨੂੰ ਐਂ ਲੱਗਿਆ ਵੀ ਨਹੀਂ, ਮਾਂ ਦਾ ਰੋਲ, ਪੇਰੈਂਟਸ ਦਾ ਟੀਚਰ ਬੜਾ, ਮਤਲਬ ਕਿ ਉਹ ਇੱਕ ਪਹਿਲੇ ਟੀਚਰ ਹੁੰਦੇ ਆ, ਬੜਾ ਵੱਡਾ ਰੋਲ ਹੁੰਦਾ ਬੱਚਿਆਂ ਦੀ ਜ਼ਿੰਦਗੀ 'ਚ। ਵੀ ਜਿਹੜੇ ਬੱਚੇ ਗੁਰਬਾਣੀ ਦੇ ਲੜ ਲੱਗੇ ਨੇ, ਇਹਨਾਂ ਦੇ ਪੇਰੈਂਟਸ ਨੂੰ ਸ਼ਾਬਾਸ਼ ਇਸ ਕਰਕੇ ਆ ਵੀ ਉਹਨਾਂ ਦੀ ਘਾੜਤ ਕਰਕੇ ਬੱਚੇ ਲੱਗੇ ਨੇ, ਕਿਉਂਕਿ ਜੋ ਸਮਾਂ ਚੱਲ ਰਿਹਾ ਬੱਚੇ ਮਾਪਿਆਂ ਦੇ ਕਹਿਣੇ 'ਚ ਨਹੀਂ ਹੈਗੇ ਜੋ ਹੁਣ ਜਿਹੜੇ ਆ, ਚਾਹੇ ਦੇਸ਼ 'ਚ ਚਾਹੇ ਵਿਦੇਸ਼ ਵਿੱਚ ਆ ਨਾ, ਮਤਲਬ ਉਹ ਬੜੇ ਪਰੇਸ਼ਾਨ ਨੇ ਪੇਰੈਂਟਸ।
ਉਹ ਮੈਂ ਜਾਣਨਾ ਚਾਹੁੰਦਾ ਕਿ ਜਿਹੜੇ ਬੱਚੇ ਲੱਗੇ ਨੇ ਉਹਨਾਂ ਦੇ ਪੇਰੈਂਟਸ ਕੀ ਕਰਦੇ ਨੇ, ਉਹ ਕਿੱਦਾਂ ਪਰਵਰਿਸ਼ ਕਰਦੇ ਆ, ਉਹਨਾਂ ਨੇ ਕਿੱਥੋਂ ਸਾਰੀ ਸਿੱਖਿਆ ਲਈ? ਕਿਤੇ ਨਾ ਕਿਤੇ ਸਾਡੇ ਬਜ਼ੁਰਗਾਂ ਚੋਂ, ਸਾਡੇ ਜਿਵੇਂ ਤੁਹਾਡੇ ਬਜ਼ੁਰਗਾਂ ਨੇ ਤੁਹਾਡੇ ਚਾਈ ਇੱਦਾਂ ਪੀੜ੍ਹੀ ਦਰ ਪੀੜ੍ਹੀ ਚੱਲਣੀ ਸੀਗੀ, ਉਹਨਾਂ ਨੇ ਨਿਤਨੇਮ ਨਹੀਂ, ਉਨੀ ਗੁਰਬਾਣੀ ਨਾਲ ਨਹੀਂ ਜੁੜੇ, ਅੰਮ੍ਰਿਤ ਵੇਲਾ ਨਹੀਂ ਰਿਹਾ, ਇਸੇ ਕਰਕੇ ਸ਼ਾਇਦ ਉਹ ਕਿਤੇ ਨਾ ਕਿਤੇ ਡਿਸਟਰੈਕਟ ਹੋ ਗਏ ਨੇ।
ਇਹ ਜੀ ਜਾਂ ਤਾਂ ਜਿਹੜੇ ਪਿਛੋਕੜ ਤੋਂ ਜਿਵੇਂ ਬਜ਼ੁਰਗ ਸਾਡੇ, ਜਿਵੇਂ ਅਗਲੇ ਦਾਦੇ ਆਪਾਂ ਨੂੰ ਬਾਣੀ ਹੈ, ਕਹਾਣੀ ਹੈ, ਪੁੱਤ ਸੁਪੁੱਤ ਕਰੇਨ, ਸਾਹਿਬ ਭਾਵੈ ਸੋ ਮੰਨ ਲੈਣ, ਸਹੀ ਕਰਮ ਕਰੇਨ। ਮੇਰੇ ਦਾਦੇ ਨੇ ਹੀ ਕਿਹਾ ਸੀ, ਕਹਿੰਦਾ ਬੇਟਾ ਵੀ ਜਿਹੜਾ ਸਾਹਿਬ ਨੂੰ ਭਾਉਂਦਾ ਉਹ ਕਰ, ਹੋਰ ਪਾਸੇ ਨਾ ਜਾ, ਸੋਨੂੰ ਪਤਾ ਲੱਗਣ ਲੱਗ ਜੂਗਾ। ਹੁਣ ਤੁਸੀਂ ਇੱਕ ਗੁਰਮੁਖ ਦੇ ਕੋਲੇ ਬੈਠੋਗੇ, ਸੋਨੂੰ ਉਹਨਾਂ ਦੀ ਜਿਹੜੀ ਵਾਈਬ੍ਰੇਸ਼ਨ ਹੈ ਉਹ ਦੱਸ ਦੂ, ਤੁਹਾਡੇ ਅੰਦਰ ਸਿਮਰਨ ਚੱਲ ਪਊਗਾ।
ਬਿਲਕੁਲ।
ਤੇ ਜੇ ਮਾੜਾ ਬੰਦਾ ਬੈਠੂ, ਤੁਹਾਨੂੰ ਉਦੋਂ ਪਤਾ ਲੱਗ ਜੂ ਵੀ ਇਹ ਬੰਦਾ ਮਾੜਾ ਹੈ, ਉੱਥੋਂ ਉੱਠ ਕੇ ਪਰੇ ਹੋ ਜਾਣਾ। ਇੱਦਾਂ ਦੀ ਜਿਹੜੇ ਮਤਲਬ ਕਿਰਨਾਂ ਦੇ ਰਹੇ
ਤੁਹਾਨੂੰ ਪਤਾ ਲੱਗ ਜਾਂਦਾ। ਹਾਂ, ਤੁਹਾਡੀਆਂ ਵਾਈਬਸ ਨੇ ਜਿਹੜੀਆਂ ਉਹ ਦੱਸ ਦਿੰਦੀਆਂ ਨੇ ਹਨਾ, ਸਾਨੂੰ ਫੀਲ ਹੋਣਾ ਸ਼ੁਰੂ ਹੋ ਜਾਂਦਾ ਉਹ ਚੀਜ਼, ਕਿਉਂਕਿ ਹਰ ਇੱਕ ਦਾ ਔਰਾ ਨਾ, ਇੱਕ ਔਰਾ ਹੈਗਾ ਥੋੜ੍ਹੇ ਜਿਹੇ ਘੇਰੇ 'ਚ ਸਾਡਾ ਨਾ, ਸਾਡੀ ਸੋਚ ਦਾ ਉੱਥੇ ਸਾਰਾ ਪਹਿਰਾ ਹੁੰਦਾ।
ਫੀਲ ਹੁੰਦਾ ਜੀ।
ਜਦੋਂ ਕੋਈ ਇੱਦਾਂ ਸਾਨੂੰ ਮਿਲਦਾ ਸਾਡੇ ਤੋਂ ਆਪੋਜ਼ਿਟ ਸੋਚ ਵਾਲਾ, ਤਾਂ ਸਾਨੂੰ ਅਸੀਂ ਆਪਣੇ ਆਪ ਹੀ ਦੂਰ ਹੋ ਜਾਂਦੇ ਹਾਂ।
ਦੇਖੋ ਜੀ, ਹਰ ਇੱਕ ਚੀਜ਼ ਸਮਾਂ ਭਾਲਦੀ ਹੈ।
ਹਾਂਜੀ।
ਇੱਕ ਪਤਨੀ ਦਾ ਰੋਲ ਇਹੀ ਨਹੀਂ ਹੁੰਦਾ ਵੀ ਇਕੱਲਾ ਆਪਾਂ ਵਿਆਹ ਕਰਾ ਲਿਆ, ਸਹੁਰੇ ਘਰੇ ਵਗ ਗਈਆਂ, ਬਸ ਰੋਟੀ ਤੜਕੇ ਹੱਥ ਨਹੀਂ ਪਕਾਈ, ਬਸ ਨਿਬੜੇ ਕੰਮ।
ਜੀ,
ਇਹ ਰੋਲ ਨਹੀਂ ਹੁੰਦਾ ਮਾਤਾ ਦਾ, ਪਤਨੀ ਦਾ।
ਜੀ,
ਇੱਕ ਉਹਦਾ ਰੋਲ ਇਹ ਵੀ ਹੁੰਦਾ ਵੀ ਮੇਰਾ ਪਤੀ ਹੈ, ਮਤਲਬ ਇਹਦੇ ਸਿੱਖੀ ਦੇ ਵਿੱਚ ਕਿੱਥੇ ਫਰਕ ਹੈ, ਇਹ ਕੀ ਕਰ ਰਿਹਾ, ਇਹ ਨਿਤਨੇਮ ਪੂਰਾ ਕਰਦਾ।
ਹਾਂਜੀ,
ਜਿੱਥੇ ਕਿਤੇ ਥੋੜ੍ਹੀ ਮੋਟੀ ਆਂਚ ਮਾੜੀ ਮੋਟੀ ਆਉਂਦੀ ਹੈ ਤੇ ਉਹਨਾਂ ਨੂੰ ਅੰਦਰ ਵੜ ਕੇ ਕਿਹਾ ਜਾਵੇ। ਸਾਡੇ ਆਮ ਬੀਬੀਆਂ ਦੇਖਦੇ ਜੀ, ਗੁਰਸਿੱਖ ਆਖਣਗੀਆਂ ਜੀ ਬਹੁਤ ਲੜ ਕੇ ਥੱਕ ਗਏ, ਐਂ ਕਰ ਲਿਆ, ਪਤੀ ਪਤਨੀ ਚ ਆਮ ਮਾੜਾ ਮੋਟਾ ਝਗੜਾ ਚੱਲਦਾ ਰਹਿੰਦਾ।
ਹਾਂਜੀ ਹਾਂ।
ਮੈਂ ਕਹਿੰਦੀ ਹੁੰਦੀ ਹਾਂ ਵੀ ਜੋ ਗੁਰਸਿੱਖੀ ਦੇ ਰਾਹ ਲਾਉਣਾ, ਅੰਦਰ ਵੜ ਕੇ ਗੱਲ ਕਹੋ, ਬੱਚੇ ਹੈ ਜਾਂ ਆਪਦਾ ਕੋਈ ਪਤੀ ਹੈ ਜਾਂ ਪਤਨੀ ਹੈ, ਵੀ ਇੱਥੇ ਸਿੱਖੀ ਦੇ ਵਿੱਚ ਕਮੀ ਨਾ ਆਵੇ।
ਜੀ।
ਜੋ ਅਸੀਂ ਬਾਹਰੋਂ ਦਿਸ ਰਹੇ ਹਾਂ ਨਾ ਸੰਗਤ ਨੂੰ, ਅਸੀਂ ਘਰੇ ਉਦੋਂ ਦੁੱਗਣੇ ਪਰਪੱਕ ਹੋ ਗਏ ਜੀ।
ਤਾਂ ਹੀ ਜਿਹੜੀ ਪ੍ਰੈਕਟੀਕਲੀ ਚੀਜ਼ ਤਾਂ ਹੀ ਬਣਨੀ ਹੈ ਜੀ।
ਪ੍ਰੈਕਟੀਕਲੀ ਚੀਜ਼ ਚਾਹੀਦੀ ਜੀ, ਵੀ ਇੱਕ ਕੱਲਾ ਦਿਖਾਵਾ।
ਤੁਸੀਂ ਹੁਣ ਦੇਖੋ ਅੱਜ ਦੇ ਹੁਣ ਦੇ ਜਿਹੜਾ ਹੈਗਾ 21ਵੀਂ ਸਦੀ 'ਚ ਤੁਸੀਂ ਕੋਰਟਾਂ ਕਚਹਿਰੀਆਂ ਜਾ ਕੇ ਦੇਖੋ, ਸਭ ਤੋਂ ਜ਼ਿਆਦਾ ਜਿਹੜੇ ਡਿਵੋਰਸ ਦੇ ਕੇਸ ਚੱਲਦੇ ਨੇ, ਕਿ ਲੋਕੀ ਇੱਕ ਨਿੱਕੀ ਜਿਹੀ ਗੱਲ ਵੀ ਕਿਸੇ ਦੀ ਸਹਿੰਦੇ ਨਹੀਂ ਹੈਗੇ ਨਾ। ਮਤਲਬ ਉਦੋਂ ਮਾਵਾਂ ਵੀ ਜਿਹੜੀਆਂ ਸੋਚ ਪੁੱਠੀਆਂ ਹੀ ਦਿੰਦੀਆਂ ਨੇ ਆਪਣੀਆਂ ਕੁੜੀਆਂ ਨੂੰ।
ਉਹ ਔਰਾ ਨਹੀਂ ਬਣਿਆ ਜੀ। ਹਾਂ, ਔਰਾ ਨਹੀਂ ਬਣਿਆ, ਕੋਈ ਭਜਨ ਬੰਦਗੀ ਦੀ ਆਪਦੇ ਚੋਂ ਵਾਈਬ੍ਰੇਸ਼ਨ ਨਹੀਂ ਆ ਰਹੀ ਬੱਚਿਆਂ ਨੂੰ, ਜੋ ਮਾਂ ਚੋਂ ਨਹੀਂ ਆ ਰਹੀ ਤੇ ਬੱਚੇ ਦੇ ਦਿਮਾਗ 'ਚ ਹੋਰ ਹੀ ਕੁਛ ਘੁੰਮੀ ਜਾਂਦਾ। ਬੱਚੇ ਨੂੰ ਜਦੋਂ ਇਹ ਗੁੜੀਆ ਮੇਰੀ ਹੋ ਗਈ 20 ਸਾਲਾਂ ਦੀ, ਜਦੋਂ ਇਹਨੂੰ ਮੈਂ ਮੂਹਰੇ ਬਿਠਾ ਕੇ ਹਜੇ ਤੱਕ ਵੀ ਮਤਲਬ ਜਦੋਂ ਮੈਂ ਕੋਈ ਗੱਲ ਗੁਰੂ ਦੀ ਚੇਤੇ ਆਉਂਦੀ ਹੈ, ਮੇਰਾ ਸੁਭਾਅ ਹੈ ਮੈਂ ਉੱਥੇ ਕੋਲੇ ਬਹਿ ਕੇ ਤੇ ਇਹਨਾਂ ਦੇ ਡੈਡੀ ਬੈਠੇ ਹੁੰਦੇ, ਉਦੋਂ ਵੀ ਮਤਲਬ ਗੁਰੂ ਕੀਆਂ ਸਾਖੀਆਂ ਮੇਰਾ ਸੁਭਾਅ ਹੀ ਬਣ ਗਿਆ। ਤੇ ਉਦੋਂ ਕਰਦੇ ਆ ਜੀ ਬੱਚੇ ਦਾ ਧਿਆਨ ਇਸ ਤਰ੍ਹਾਂ ਹੋ ਜਾਂਦਾ ਮਾਂ ਕੰਨੀ, ਮਤਲਬ ਇੱਕ ਮਾਇੰਡ ਸਾਰਾ ਜਿਹੜਾ ਹੈਗਾ ਨਾ ਮਾਂ ਕੰਨੀ ਇਹ ਚੱਲਿਆ ਵੀ ਕੀ ਕਹਿ ਰਹੇ ਨੇ।
ਹਾਂਜੀ ਹਾਂ।
ਬਿਲਕੁਲ, ਜਦੋਂ ਮਾਵਾਂ ਚੰਗੀਆਂ ਸਿੱਖਿਆਵਾਂ ਦੇਣਗੀਆਂ ਆਪਣੇ ਬੱਚਿਆਂ ਨੂੰ ਤਾਂ ਮੈਨੂੰ ਲੱਗਦਾ ਵੀ ਅੱਗੇ ਜਿਹੜੇ ਹੁਣ ਪਰਿਵਾਰਾਂ ਦੇ ਵਿੱਚ ਵੀ ਸੁੱਖ ਵੀ ਅੱਗੇ, ਕਿਉਂਕਿ ਅਸੀਂ ਕਈ ਵਾਰ ਦੇਖਦੇ ਹਾਂ ਨਾ ਵੀ ਪੈਸੇ ਵਾਲਾ ਬੰਦਾ ਉਹ ਤੇ ਸਾਡੀ ਧੀ ਖੁਸ਼ ਜ਼ਿਆਦਾ ਰਹੂਗੀ, ਜ਼ਿਆਦਾਤਰ ਨਾ ਪੇਰੈਂਟਸ ਇੱਦਾਂ ਸੋਚਦੇ ਨੇ, ਅਤੇ ਪਰ ਮੈਨੂੰ ਲੱਗਦਾ ਵੀ ਉਹ ਚੀਜ਼ ਸੁੱਖ ਦੇਣ ਵਾਲੀ ਨਹੀਂ, ਸਗੋਂ ਜਿਹੜੀ ਚੰਗੀ ਸਿੱਖਿਆ।
ਉਹ ਗਲਤ ਹੈ ਜੀ, ਉਹ ਗਲਤ ਹੈ। ਅਸੀਂ ਪੈਸਾ ਦੇ ਕੇ ਵਪਾਰ ਕਰ ਲੈਂਦੇ, 20 ਲੱਖ ਦੇ ਤਾਂ 20 ਕਿੱਲੇ ਭਾਲ ਲਏ, 30 ਦੇ ਤਾਂ 30 ਭਾਲ ਲਏ।
ਹੂੰ ਹੂੰ
ਹਰ ਇੱਕ ਬੰਦਾ ਚਾਹੁੰਦਾ ਮੇਰੀ ਧੀ ਸੌਖੇ ਘਰੇ ਜਾਵੇ।
ਹਾਂਜੀ
ਮੁੰਡਿਆਂ ਨੂੰ ਅਸੀਂ ਜੇ ਮਾਇਆ ਇਕੱਠੀ ਕਰਤੀ ਪੰਡਾਂ ਬੰਨ੍ਹਤੀਆਂ, ਪਰ ਮੈਨੂੰ ਨਹੀਂ ਲੱਗਦਾ ਵੀ ਪ੍ਰੈਕਟੀਕਲ ਆਪਾਂ ਦੇਖੀ ਜਾਂਦੇ ਹਾਂ ਦਿਨੋਂ ਦਿਨ ਵੀ ਉਹ ਮਾਇਆ ਨਾਲ ਸੁੱਖ ਨਹੀਂ ਮਿਲਦਾ।
ਹਾਂਜੀ ਹਾਂ। ਹੂੰ ਹੂੰ
ਜੇ ਘਰ ਦੇ ਵਿੱਚ ਬਰਕਤਾਂ ਤੇ ਨਾਮ ਹੈ, ਜਿਹੜਾ ਨਾਮ ਦੇ ਵਿੱਚ ਸੁੱਖ ਹੈ।
ਹੂੰ
ਦੁਨੀਆ ਜੀ ਆਪਾਂ ਇਹ ਨਹੀਂ ਸੋਚ ਕਿਸੇ ਦੇ ਅੰਦਰ ਆਉਂਦੀ ਵੀ ਆਪਾਂ ਸਰੀਰ ਨੂੰ ਸਾਧਨ ਕਰੀ ਜਾਂਦੇ ਹਾਂ ਸਾਰੇ।
ਹੂੰ
ਜੇ ਤੁਹਾਡੇ ਕੋਲ ਗੱਡੀਆਂ, ਉਹ ਵੀ ਸਰੀਰ ਦਾ ਸਾਧਨ ਹੈ।
ਹਾਂਜੀ ਹਾਂ। ਹਾਂਜੀ ਹਾਂ।
ਮਨ ਨੂੰ ਤਾਂ ਆਤਮਾ ਨੂੰ ਸਕੂਨ ਦੇਣ ਵਾਲੀ ਤਾਂ ਕੋਈ ਚੀਜ਼ ਨਹੀਂ, ਉਹ ਤਾਂ ਨਾਮ ਦੇ ਨਾਲ ਹੀ ਆਉਣੀ ਜੀ।
ਉਹਨੂੰ ਤਾਂ ਕੋਈ ਖੁਰਾਕ ਨਹੀਂ ਹੁੰਦੀ।
ਜਦੋਂ ਬੰਦਾ ਆਪ ਮਤਲਬ ਨਾਮ ਜਪਿਆ ਤੇ ਉਹਦੀ ਰੂਹ ਹੈ ਜਿਹੜੀ ਉਹ ਹੀ ਹਵਾ 'ਚ ਉੱਡਣ ਲੱਗ ਗਈ ਤੇ ਉਹਦੀ ਗੱਲ ਬਣਨੀ।
ਹੂੰ ਹੂੰ ਹੂੰ। <laughs> ਹੁਣ ਜਿੱਦਾਂ ਤੁਸੀਂ ਬੱਚਿਆਂ ਤਿੰਨਾਂ ਨੂੰ ਦੇਖਦੇ ਹੋ ਕੀਰਤਨ ਕਰਦੇ ਹੋ ਤਾਂ ਕਿੱਦਾਂ ਕਿੱਦਾਂ ਮਹਿਸੂਸ ਹੁੰਦਾ?
ਹਾਂਜੀ,
ਕੀ ਤੁਸੀਂ ਇੱਦਾਂ ਹੀ ਚਾਹੁੰਦੇ ਸੀ ਇਹਨਾਂ ਦੀ ਪਰਵਰਿਸ਼?
ਉਸ ਬਿਲਕੁਲ ਜੀ।
ਹੂੰ
ਤੇ ਉਸ ਵਕਤ ਤਾਂ ਜੀ ਇਹੀ ਲੱਗਦਾ ਜੇ ਇਹਨਾਂ ਨੇ ਕੋਈ ਗੁਰੂ ਸਾਹਿਬਾਨਾਂ ਦਾ ਜਿਹੜਾ ਸ਼ਬਦ ਗਾਇਆ, ਇਸ ਤਰ੍ਹਾਂ ਲੱਗਦਾ ਉਦੋਂ ਵੀ ਆਪ ਮਹਾਰਾਜ ਹਾਜ਼ਰ ਹੋ ਗਏ।
ਹੂੰ ਹੂੰ ਹੂੰ।
ਜੇ ਭਗਤ ਸਾਹਿਬਾਨਾਂ ਦਾ ਸ਼ਬਦ ਆ ਗਿਆ, ਐਂ ਲੱਗਦਾ ਵੀ ਉਹ ਵੀ ਹਾਜ਼ਰ ਹੋ ਗਏ।
ਉਹ ਵੀ ਇੱਥੇ ਬੈਠੇ ਆ।
ਸੰਤ ਮਹਾਂਪੁਰਖ ਬ੍ਰਹਮ ਗਿਆਨੀਆਂ ਦੀਆਂ ਸੰਗਤਾਂ ਜੀ ਆਪਣੇ ਆਪ ਹੀ ਮਿਲਣ ਲੱਗ ਜਾਂਦੇ ਜਿਉਂ ਜਿਉਂ ਆਪਾਂ ਕਮਾਈ ਕਰਦੇ ਹਾਂ।
ਹੂੰ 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 ਜੀ।
ਅਤੇ ਮਹਾਂਪੁਰਖਾਂ ਦਾ ਇਹ ਬਚਨ ਹੁੰਦਾ ਜੀ, ਆਪਾਂ ਇੱਕ ਪੀੜ੍ਹੀ ਸੁਧਾਰੀਏ, ਮੂਹਰੇ ਦੂਜੀ ਪੀੜ੍ਹੀ ਆ ਗਈ, ਜਾਂ ਤੀਜੀ ਪੀੜ੍ਹੀ ਦੇ ਵਿੱਚ ਜੇ ਗੁਰਸਿੱਖੀ ਆ ਗਈ ਨਾ, ਉੱਥੇ ਸੰਤ ਬ੍ਰਹਮ ਗਿਆਨੀ ਪੈਦਾ ਹੋਣ ਲੱਗ ਜਾਂਦੇ।
ਹਾਂਜੀ ਹਾਂਜੀ ਹਾਂ।
ਜੇ ਇਹ ਤਿੰਨ ਪੀੜ੍ਹੀਆਂ ਦੀ ਬਖਸ਼ਿਸ਼ ਹੁੰਦੀ ਹੈ ਜੀ।
ਹੂੰ ਹਾਂਜੀ
ਜੇ ਤਿੰਨ ਪੀੜ੍ਹੀਆਂ ਤਾਈਂ ਤੁਹਾਡੇ ਇੱਕ ਵੀ ਸਿੱਖ ਨਹੀਂ ਬਣਿਆ, ਨਾ ਦਾਦਾ ਨਾ ਪਿਓ ਨਾ ਤੁਸੀਂ, ਤੇ ਉਹ ਘਰ ਦੇ ਵਿੱਚੋਂ ਮਤਲਬ ਸਾਰਾ ਕੁਛ ਹੀ ਖਤਮ ਹੋ ਜਾਂਦਾ, ਉੱਥੇ ਬਖਸ਼ਿਸ਼ ਹੁੰਦੀ ਨਹੀਂ।
ਹਾਂਜੀ। ਫਿਰ ਸਿੱਖੀ ਚਲੇ ਜਾਂਦੀ ਹੈ। ਹੂੰ ਹੂੰ। ਨਹੀਂ, ਇਹ ਗੱਲ ਬਿਲਕੁਲ ਠੀਕ ਕਹੀ ਆ ਤੁਸੀਂ।
ਹੂੰ
ਹੁਣ ਜਿਹੜੇ ਵਿਦੇਸ਼ਾਂ ਦੇ ਵਿੱਚ ਵੀ ਬੈਠੇ ਆ, ਉਹ ਤੀਜੀ ਪੀੜ੍ਹੀ ਪੰਜਾਬੀ ਓ ਨਹੀਂ ਰਹੀ।
ਹੂੰ
ਤੀਜੀ ਪੀੜ੍ਹੀ ਪੰਜਾਬ, ਉਹ ਕਿਸੇ ਹੋਰ ਨਾਲ, ਕਿਸੇ ਨੇ ਮੈਰਿਜ ਕਰਾ ਲਈ, ਕਿਸੇ ਗੋਰੇ ਨਾਲ ਕਰ, ਉਹਨਾਂ ਦੀ ਜਿਹੜੀ ਆ ਬਿਲਕੁਲ ਉਹ ਪੰਜਾਬੀ ਵੀ ਨਹੀਂ ਰਹੇ ਲੋਕ।
ਬਿਲਕੁਲ ਜੀ।
ਇੱਥੇ ਜਿਵੇਂ ਤੁਸੀਂ ਕਹਿੰਦੇ ਸਿੱਖੀ, ਇਹ ਗੱਲ ਤੀਜੀ ਪੀੜ੍ਹੀ 'ਚ ਜਾ ਕੇ ਪਤਾ ਲੱਗਦਾ। ਜੇ ਉਹ ਨਾ ਹੋਵੇ ਤਾਂ ਫਿਰ ਅੱਗੇ ਜਿਹੜੇ ਆ ਕੋਈ ਚਾਂਸ ਹੀ ਨਹੀਂ ਹੁੰਦੇ ਹੈਗੇ ਕਿ ਉਹ ਗੁਰੂ ਨਾਲ ਜੁੜ ਜਾਣ।
ਉਹਨਾਂ ਨੂੰ ਜੀ ਪਹਿਲੀ ਤਾਂ ਗੱਲ ਜਿਵੇਂ ਆਪਾਂ ਕਰਕੇ ਹਟਿਆ, ਗਰਭ ਦੇ ਵਿੱਚ ਉਹਨਾਂ ਨੂੰ ਨਾਮ ਮਿਲਣਾ ਚਾਹੀਦਾ ਬੱਚਿਆਂ ਨੂੰ।
ਹੂੰ। ਹਾਂਜੀ।
ਮਾਤਾ ਦੀ ਸਾਰਾ ਮਾਤਾ ਦਾ ਰੋਲ ਹੈ ਜੀ।
ਜੀ।
ਮਾਵਾਂ TV ਦੇਖਦੀਆਂ, ਮਾਵਾਂ ਹੋਰ ਹੀ ਕੁਛ ਦੇਖੀ ਜਾਂਦੀਆਂ, ਹੋਰ ਹੀ ਗੱਲਾਂ ਕਰਦੀਆਂ, ਕੋਈ ਮਰਜ਼ਾਦਾ ਨਹੀਂ ਘਰ ਦੇ ਵਿੱਚ, ਕੋਈ ਸਾਨੂੰ ਝੇਪ ਨਹੀਂ, ਕੋਈ ਸਾਡੇ ਲੋਕਾਂ ਦੇ ਪਰਦੇ ਨਹੀਂ।
ਹਾਂਜੀ ਹਾਂ। ਹੂੰ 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 ਹਾਂਜੀ।
ਇਸ ਤਰ੍ਹਾਂ ਇਹ ਚੀਜ਼ਾਂ ਨਹੀਂ ਚਾਹੀਦੀਆਂ। ਜੇ ਬੱਚਿਆਂ ਨੂੰ ਚੰਗੀ ਇੱਕ ਪਰਵਰਿਸ਼ ਅਤੇ ਚੰਗੀ ਸੋਚ, ਅਸੀਂ ਮੂਹਰੋਂ ਕੋਈ ਸੂਰਮੇ ਜਾਂ ਸੰਤ ਅਗਲੀ ਪੀੜ੍ਹੀ 'ਚ ਪੈਦਾ ਕਰਨਾ ਚਾਹੁੰਦੇ ਹਾਂ, ਤਾਂ ਸਾਨੂੰ ਸਾਰੀਆਂ ਚੀਜ਼ਾਂ ਦੇ ਮਤਲਬ ਚਾਹੀਦਾ ਜੀ।
ਹੂੰ ਹੂੰ ਹਾਂ ਹੂੰ
ਗੁਰੂ ਸਾਹਿਬ ਦੇ ਜਿਵੇਂ ਬਚਨ ਹੈ, ਗੁਰੂ ਸਾਹਿਬ ਨੇ ਸਾਨੂੰ ਕਿਹਾ, ਉਸ ਤਰ੍ਹਾਂ ਦੇ ਬਸਤਰ, ਉਸ ਤਰ੍ਹਾਂ ਦੀ ਸਾਡੀ ਰਹਿਣੀ ਸਹਿਣੀ, ਉਸ ਤਰ੍ਹਾਂ ਦੀ ਇੱਕ ਗੁਰਸਿੱਖ ਦੀ ਚੱਲਣੀ ਵੀ ਸਹੀ ਹੋਵੇ, ਗੁਰਸਿੱਖ ਦੀ ਝਾਕਣੀ ਵੀ ਉਹੋ ਜਿਹੀ ਹੋਵੇ, ਅਤੇ ਗੁਰਸਿੱਖ ਦੀ ਇੱਕ ਖਾਣਾ ਪੀਣਾ ਵੀ ਉਸ ਤਰ੍ਹਾਂ ਦਾ, ਅਤੇ ਉਹਨਾਂ ਦੀ ਬੋਲੀ ਵੀ ਉਹੋ ਜਿਹੀ।
ਹੂੰ ਹਾਂਜੀ ਹਾਂ। ਹਾਂਜੀ ਹਾਂ। ਬੋਲ ਚਾਲ ਵੀ ਤਾਂ ਹੈ। ਹਾਂਜੀ ਹਾਂਜੀ। ਹੂੰ ਹੂੰ ਜੀ। ਵਾਹ!
ਤੁਹਾਡੇ ਨਾਲ ਗੱਲ ਕਰਕੇ ਮੈਨੂੰ ਬੜਾ ਆਨੰਦ ਆਇਆ, ਕਿਉਂਕਿ ਤੁਹਾਡੀਆਂ ਸਾਰੀਆਂ ਹੀ ਜਿਹੜੀਆਂ ਗੱਲਾਂ ਵਡਮੁੱਲੀਆਂ ਨੇ। ਤੇ ਤੁਹਾਡੇ ਵਰਗੀਆਂ ਮਾਵਾਂ ਜਦੋਂ ਹੋਣਗੀਆਂ ਘਰਾਂ 'ਚ ਤਾਂ ਆਪਣੇ ਆਪ ਬੱਚੇ ਜਿਹੜੇ ਆ ਉਹ ਇੱਕ ਚੰਗੀ ਸੇਧ, ਚੰਗੇ ਪਾਸੇ, ਚੰਗੇ ਰਾਹ ਜਾਣਗੇ ਤੇ ਸਾਡੇ ਹਰ ਘਰ 'ਚ ਜਿਹੜੀ ਆ ਉਹ ਗੁਰਬਾਣੀ ਜਿਹੜੀ ਆ ਉਹ ਗਾਈ ਜਾ ਸਕੂਗੀ। ਸੋ ਸਾਨੂੰ ਕਿਤੇ ਨਾ ਕਿਤੇ ਦਰਸ਼ਕੋ ਲੋੜ ਵੀ ਹੈਗੀ ਆ ਨਾ ਕਿ ਅਸੀਂ ਆਪਣੇ ਬੱਚਿਆਂ ਨੂੰ ਜੋੜਨ ਤੋਂ ਪਹਿਲਾਂ ਅਸੀਂ ਆਪ ਜੁੜੀਏ।
ਪਹਿਲਾਂ ਆਪ ਜੁੜਨਾ, ਹਾਂਜੀ, ਜ਼ਰੂਰੀ।
ਹਾਂਜੀ, ਤੁਹਾਡਾ ਬਹੁਤ
ਜਿਵੇਂ ਕਰਾਂਗੇ ਤੇ ਉਵੇਂ ਬੱਚੇ ਕਰਨਗੇ।
ਜੀ, ਤੁਹਾਡਾ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।